ਤੁਸੀਂ ਜਾ ਕੇ ਦਿੱਲੀ ਮੰਤਰੀ ਬਣ ਜਾਓ, ਪਰ ਜਿਹੜੀ ਸਰਦਾਰੀ ਪਿੰਡ ਦੀ ਸਰਪੰਚ ਚ ਕਿਤੇ ਨਹੀਂ। ਇਹ ਕੁਛ ਨਹੀਂ, ਮੈਂ ਤਾਂ ਆਪਣੇ ਕੈਰੀਅਰ 'ਚ ਜਦੋਂ ਗਾਉਣ ਲੱਗਿਆ ਸੀ ਨਾ, ਉਦੋਂ ਹੀ ਅਸੀਂ ਤਾਂ ਹਵਾਏ ਬਣਾ ਲਈ ਸੀ। ਉਹ ਤਾਂ ਹਿੰਦੀ ਫਿਲਮ ਸੀ ਬਾਲੀਵੁੱਡ, ਔਰ ਬਣਾਈ ਵੀ ਐਸੀ ਜਿਹੜੀ ਸਿਸਟਮ ਦੇ ਮੂੰਹ ਤੇ ਚਟਾਕਾ ਸੀ। ਬਾਲੀਵੁੱਡ ਕੀ ਹੈ? ਤੁਸੀਂ ਬਾਲੀਵੁੱਡ ਜੀ ਸਦਕੇ ਜਾਓ, ਅਸੀਂ ਨਹੀਂ ਰੋਕਦੇ, ਸਾਰੇ ਜਾਣ, ਨਵੇਂ ਬੱਚੇ ਵੀ ਜਾਣ, ਪਰ ਦੂਜੀ ਕਤਾਰ 'ਚ ਖੜਨ ਦੇ ਅਸੀਂ ਜਮਾਂ ਹੀ ਸ਼ੌਂਕੀ ਨਹੀਂ। ਬਾਲੀਵੁੱਡ ਕੀ ਹੈ? ਜਿਹਦੇ ਤੁਸੀਂ ਆਹ ਫਿਲਮ ਦਾ ਵਪਾਰ ਅੱਛਾ ਹੋ ਗਿਆ, ਉੱਥੇ ਜਾ ਕੇ ਠੋਕ ਦਾਂਗੇ। ਕੋਈ ਦੂਰ ਥੋੜੀ ਹੈ, ਘੰਟੇ ਦੀ ਫਲਾਈਟ ਹੈ ਡੇਢ ਦੀ। ਇੱਕ ਨਾ ਮੈਨੂੰ ਪੰਜਾਬ ਵਾਲੇ ਸਾਰੇ ਮੇਰੇ ਵੀਰੋ, ਇੱਕ ਇਹ ਵੀ ਬਹੁਤ ਇੰਟਰਨੈਟ ਤੇ ਬਹਿਸ ਚੱਲਦੀ ਹੈ ਵੀ ਆਹ ਬਾਲੀਵੁੱਡ ਹੈ, ਆਹ ਹਾਲੀਵੁੱਡ ਹੈ। ਮੈਂ ਤੁਹਾਨੂੰ ਇੱਕ ਪੰਜਾਬੀ ਦੱਸਦਾ, ਤੁਸੀਂ ਜਾ ਕੇ ਦਿੱਲੀ ਮੰਤਰੀ ਬਣ ਜਾਓ, ਪਰ ਜਿਹੜੀ ਸਰਦਾਰੀ ਪਿੰਡ ਦੀ ਸਰਪੰਚ ਚ ਕਿਤੇ ਨਹੀਂ।
ਸਹੀ।
ਜਿਸ ਪਿੰਡ 'ਚ ਤੁਸੀਂ ਜੰਮਦੇ ਹੋ ਨਾ, ਤੁਸੀਂ ਸਭ ਤੋਂ ਪਹਿਲਾਂ ਇਹ ਸੁਪਨਾ ਲੈਂਦੇ ਹੋ ਜਦ ਤੁਸੀਂ ਆਪਣੇ ਸਮਕਾਲੀ ਦੋਸਤਾਂ 'ਚ ਬਚਪਨ ਗੁਜ਼ਾਰਦੇ ਹੋ ਕਿ ਮੈਂ ਵੱਡਾ ਹੋ ਕੇ ਐਂ ਕਰੂੰਗਾ। ਉਹ ਕਹਿਣ ਤੇ ਸੁਣਨ ਵਾਲੇ ਉਹੀ ਹੁੰਦੇ ਆ। ਤੇ ਇਹ ਕੁਛ ਨਹੀਂ, ਮੈਂ ਤਾਂ ਆਪਣੇ ਕੈਰੀਅਰ 'ਚ ਜਦੋਂ ਗਾਉਣ ਲੱਗਿਆ ਸੀ ਨਾ, ਉਦੋਂ ਹੀ ਅਸੀਂ ਤਾਂ ਹਵਾਏ ਬਣਾ ਲਈ ਸੀ। ਉਹ ਤਾਂ ਹਿੰਦੀ ਫਿਲਮ ਸੀ ਬਾਲੀਵੁੱਡ, ਔਰ ਬਣਾਈ ਵੀ ਐਸੀ ਜਿਹੜੀ ਸਿਸਟਮ ਦੇ ਮੂੰਹ ਤੇ ਚਟਾਕਾ ਸੀ, ਔਰ ਅਸੀਂ ਮੰਨ ਲਓ ਉਹਦੇ ਪਿੱਛੇ ਬਹੁਤ ਕੁਝ ਸਿਹਾ ਵੀ। ਉਹ ਕੁਛ ਨਹੀਂ, ਬਾਲੀਵੁੱਡ ਕੀ ਹੈ? ਤੁਸੀਂ ਬਾਲੀਵੁੱਡ ਜੀ ਸਦਕੇ ਜਾਓ, ਅਸੀਂ ਨਹੀਂ ਰੋਕਦੇ, ਸਾਰੇ ਜਾਣ, ਨਵੇਂ ਬੱਚੇ ਵੀ ਜਾਣ, ਪਰ ਦੂਜੀ ਕਤਾਰ 'ਚ ਖੜਨ ਦੇ ਅਸੀਂ ਜਮਾਂ ਹੀ ਸ਼ੌਂਕੀ ਨਹੀਂ। ਉੱਥੇ ਜਿਹੜਾ ਬਾਲੀਵੁੱਡ ਲੌਬੀ ਹੈ, ਉਹ ਆਮ ਤੌਰ ਤੇ ਬਾਕੀ ਜਿਹੜੇ ਆਰਟਿਸਟ ਹੈ ਜਿਨ੍ਹਾਂ ਦੀ ਪਿੱਠ ਭੂਮੀ ਉੱਥੇ ਦੀ ਨਹੀਂ, ਉਹ ਦੂਜੀ ਕਤਾਰ 'ਚ ਖੜਦੇ ਆ, ਅਸੀਂ ਨਹੀਂ ਸ਼ੌਂਕੀ। ਬਾਲੀਵੁੱਡ ਕੀ ਹੈ? ਜਿਹਦੇ ਤੁਸੀਂ ਆਹ ਫਿਲਮ ਦਾ ਵਪਾਰ ਅੱਛਾ ਹੋ ਗਿਆ, ਉੱਥੇ ਜਾ ਕੇ ਠੋਕ ਦਾਂਗੇ। ਕੋਈ ਦੂਰ ਥੋੜੀ ਹੈ, ਘੰਟੇ ਦੀ ਫਲਾਈਟ ਹੈ ਡੇਢ ਦੀ। ਤੁਸੀਂ ਜਾ ਕੇ ਦਿੱਲੀ ਮੰਤਰੀ ਬਣ ਜਾਓ, ਪਰ ਜਿਹੜੀ ਸਰਦਾਰੀ ਪਿੰਡ ਦੀ ਸਰਪੰਚ ਚ ਕਿਤੇ ਨਹੀਂ। ਇਹ ਕੁਛ ਨਹੀਂ, ਮੈਂ ਤਾਂ ਆਪਣੇ ਕੈਰੀਅਰ 'ਚ ਜਦੋਂ ਗਾਉਣ ਲੱਗਿਆ ਸੀ ਨਾ, ਉਦੋਂ ਹੀ ਅਸੀਂ ਤਾਂ ਹਵਾਏ ਬਣਾ ਲਈ ਸੀ। ਉਹ ਤਾਂ ਹਿੰਦੀ ਫਿਲਮ ਸੀ ਬਾਲੀਵੁੱਡ, ਔਰ ਬਣਾਈ ਵੀ ਐਸੀ ਜਿਹੜੀ ਸਿਸਟਮ ਦੇ ਮੂੰਹ ਤੇ ਚਟਾਕਾ ਸੀ। ਬਾਲੀਵੁੱਡ ਕੀ ਹੈ? ਤੁਸੀਂ ਬਾਲੀਵੁੱਡ ਜੀ ਸਦਕੇ ਜਾਓ, ਅਸੀਂ ਨਹੀਂ ਰੋਕਦੇ, ਸਾਰੇ ਜਾਣ, ਨਵੇਂ ਬੱਚੇ ਵੀ ਜਾਣ, ਪਰ ਦੂਜੀ ਕਤਾਰ 'ਚ ਖੜਨ ਦੇ ਅਸੀਂ ਜਮਾਂ ਹੀ ਸ਼ੌਂਕੀ ਨਹੀਂ। ਬਾਲੀਵੁੱਡ ਕੀ ਹੈ? ਜਿਹਦੇ ਤੁਸੀਂ ਆਹ ਫਿਲਮ ਦਾ ਵਪਾਰ ਅੱਛਾ ਹੋ ਗਿਆ, ਉੱਥੇ ਜਾ ਕੇ ਠੋਕ ਦਾਂਗੇ। ਕੋਈ ਦੂਰ ਥੋੜੀ ਹੈ, ਘੰਟੇ ਦੀ ਫਲਾਈਟ ਹੈ ਡੇਢ ਦੀ। ਇੱਕ ਨਾ ਮੈਨੂੰ ਪੰਜਾਬ ਵਾਲੇ ਸਾਰੇ ਮੇਰੇ ਵੀਰੋ, ਇੱਕ ਇਹ ਵੀ ਬਹੁਤ ਇੰਟਰਨੈਟ ਤੇ ਬਹਿਸ ਚੱਲਦੀ ਹੈ ਵੀ ਆਹ ਬਾਲੀਵੁੱਡ ਹੈ, ਆਹ ਹਾਲੀਵੁੱਡ ਹੈ। ਮੈਂ ਤੁਹਾਨੂੰ ਇੱਕ ਪੰਜਾਬੀ ਦੱਸਦਾ, ਤੁਸੀਂ ਜਾ ਕੇ ਦਿੱਲੀ ਮੰਤਰੀ ਬਣ ਜਾਓ, ਪਰ ਜਿਹੜੀ ਸਰਦਾਰੀ ਪਿੰਡ ਦੀ ਸਰਪੰਚ ਚ ਕਿਤੇ ਨਹੀਂ।
ਸਹੀ।
ਜਿਸ ਪਿੰਡ 'ਚ ਤੁਸੀਂ ਜੰਮਦੇ ਹੋ ਨਾ, ਤੁਸੀਂ ਸਭ ਤੋਂ ਪਹਿਲਾਂ ਇਹ ਸੁਪਨਾ ਲੈਂਦੇ ਹੋ ਜਦ ਤੁਸੀਂ ਆਪਣੇ ਸਮਕਾਲੀ ਦੋਸਤਾਂ 'ਚ ਬਚਪਨ ਗੁਜ਼ਾਰਦੇ ਹੋ ਕਿ ਮੈਂ ਵੱਡਾ ਹੋ ਕੇ ਐਂ ਕਰੂੰਗਾ। ਉਹ ਕਹਿਣ ਤੇ ਸੁਣਨ ਵਾਲੇ ਉਹੀ ਹੁੰਦੇ ਆ।
ਇਹ ਕੁਛ ਨਹੀਂ, ਮੈਂ ਤਾਂ ਆਪਦੇ ਕੈਰੀਅਰ 'ਚ ਜਦੋਂ ਗਾਉਣ ਲੱਗਿਆ ਸੀ ਨਾ, ਉਦੋਂ ਹੀ ਅਸੀਂ ਤਾਂ ਹਵਾਏ ਬਣਾ ਲਈ ਸੀ। ਉਹ ਤਾਂ ਹਿੰਦੀ ਫਿਲਮ ਸੀ ਬਾਲੀਵੁੱਡ, ਔਰ ਬਣਾਈ ਵੀ ਐਸੀ ਜਿਹੜੀ ਸਿਸਟਮ ਦੇ ਮੂੰਹ ਤੇ ਚਟਾਕਾ ਸੀ, ਔਰ ਅਸੀਂ ਮੰਨ ਲਓ ਉਹਦੇ ਪਿੱਛੇ ਬਹੁਤ ਕੁਝ ਸਿਹਾ ਵੀ। ਉਹ ਕੁਛ ਨਹੀਂ, ਬਾਲੀਵੁੱਡ ਕੀ ਹੈ, ਤੁਸੀਂ ਬਾਲੀਵੁੱਡ ਜੀ ਸਦਕੇ ਜਾਓ, ਅਸੀਂ ਨਹੀਂ ਰੋਕਦੇ, ਸਾਰੇ ਜਾਣ, ਨਵੇਂ ਬੱਚੇ ਵੀ ਜਾਣ, ਪਰ ਦੂਜੀ ਕਤਾਰ 'ਚ ਖੜਨ ਦੇ ਅਸੀਂ ਜਮਾਂ ਹੀ ਸ਼ੌਂਕੀ ਨਹੀਂ। ਉੱਥੇ ਜਿਹੜਾ ਬਾਲੀਵੁੱਡ ਲੌਬੀ ਹੈ, ਉਹ ਆਮ ਤੌਰ ਤੇ ਬਾਕੀ ਜਿਹੜੇ ਆਰਟਿਸਟ ਹੈ ਜਿਨ੍ਹਾਂ ਦੀ ਪਿੱਠ ਭੂਮੀ ਉੱਥੇ ਦੀ ਨਹੀਂ, ਉਹ ਦੂਜੀ ਕਤਾਰ 'ਚ ਖੜਦੇ ਆ, ਅਸੀਂ ਨਹੀਂ ਸ਼ੌਂਕੀ। ਬਾਲੀਵੁੱਡ ਕੀ ਹੈ, ਜਿਹਦੇ ਤੁਸੀਂ ਆਹ ਫਿਲਮ ਦਾ ਵਪਾਰ ਅੱਛਾ ਹੋ ਗਿਆ, ਉੱਥੇ ਜਾ ਕੇ ਠੋਕ ਦਾਂਗੇ। ਕੋਈ ਦੂਰ ਥੋੜੀ ਹੈ, ਘੰਟੇ ਦੀ ਫਲਾਈਟ ਹੈ ਡੇਢ ਦੀ।